ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਆਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਆਂ ਖੇਤ ਬਾਹਰਲੇ ਆਪਣੇ ਮੱਕੀ ਕੋਲ ਤੇ ਦਿਖਾਉਂਦੇ ਆਂ ਕੀ ਚੱਲਦਾ ਕੰਮ ਅੱਜ ਦਾ। ਤੇ ਬੰਦਾ ਆ ਗਿਆ ਆਪਣਾ ਤੇ ਲੱਗਿਆ ਯੂਰੀਆ ਪਾਉਣ ਤੇ ਨਾਲ ਈ ਮੋਟਰ ਛੱਡ ਲਈ ਆ ਤੇ ਆ ਗਈ ਆ ਲਾਈਟ। ਤੇ ਮੂੰਹ ਜਾਣੀ ਤੀਜੇ ਦਿਨ ਚਿੱਟਾ ਹੋ ਜਾਂਦਾ ਖੇਤ ਦਾ। ਤੇ ਯੂਰੀਆ ਲਾਉਣਾ ਵਾ ਤੇ ਉਦੋਂ ਓਨਾ ਟਾਈਮ ਧੁੱਪ ਵਾਲੀ ਮੋਟਰ ਤੇ ਪਾਊ ਇਹ, 2-3 ਘੰਟੇ ਲੱਗ ਜਾਣੇ ਇਹਨੂੰ ਉੱਥੇ ਪਾਉਣ ਦੇ ਨੂੰ। ਤੇ ਉਸ ਤੋਂ ਬਾਅਦ ਆ ਜਾਊਗਾ ਇੱਥੇ, ਉਦੋਂ ਨੂੰ ਇਹ 'ਚ ਪਾਣੀ ਭਰ ਜਾਊਗਾ ਤੇ ਬੈੱਡਾਂ ਤੇ ਤੁਰ ਕੇ ਖਾਲੀ ਖਾਲੀ 'ਚ ਸਿੱਟੀ ਜਾਊਗਾ। ਤੇ ਮੱਕੀ ਦਾ ਰੁਝਾਨ ਦੇਖ ਸਕਦੇ ਆ ਕਿਵੇਂ ਆ ਕਣਕ ਵਾਲੇ ਖੇਤ 'ਚ। ਤੇ ਆਹ ਇੱਕ ਬੂਟਾ ਲੱਭਿਆ ਆਪਾਂ ਨੂੰ ਸੁੰਡੀ ਵਾਲਾ, ਤੇ ਸਪਰੇਅ ਤੇ ਕੱਲ੍ਹ ਹੋ ਗਈ ਆ ਸੁੰਡੀ ਵਾਲੀ। ਤੇ ਕਣਕ ਜੀ ਹੈਗੀ ਆ ਤੇ ਆ ਚਪੱਤੀ ਵੀ ਆ ਤੇ ਲੋਡਸ ਕਰਾਂਗੇ ਹੁਣ ਬਸ ਆਹ ਪਾਣੀ ਤੋਂ ਬਾਅਦ ਗਿੱਲੇ ਗਿੱਲੇ 'ਚ ਈ ਕਰਾਂਗੇ, ਪਰਸੋਂ ਕੁ ਤੱਕ ਹੋ ਸਕਦਾ। ਬਾਇਰ ਦੀ ਜਿਹੜੀ ਲੋਡਸ ਦਵਾਈ ਕੱਖਾਂ ਵਾਲੀ। ਤੇ ਬਾਕੀ ਉਹ ਵੀ ਖੋਲ੍ਹ ਦੀਂ ਦੋ ਮਗਰਲੇ ਵੀ ਬਾਅਦ 'ਚ। ਇੱਧਰ ਤਾਂ ਖੁੱਲ੍ਹੇ ਈ ਲੱਗਦੇ ਆ ਮੈਨੂੰ ਮੂਹਰਲੇ ਤਾਂ। ਤੇ ਪਾਣੀ ਇਹਨੂੰ ਚੱਲਣਾ ਖੁੱਲ੍ਹਾ ਈ ਹੁਣ। ਤੇ ਕਈਆਂ ਨੂੰ ਵੈਸੇ ਮਾਰ ਪੈ ਜਾਂਦੀ ਐ ਪਾਣੀ ਦੀ, ਪਰ ਆਪਣੇ ਠੀਕ ਆ ਉਹ ਹਿਸਾਬ ਨਾਲ, ਕਿਉਂਕਿ ਇਹਦਾ ਤਲਾ ਜਿਹਾ ਹੈ ਨਹੀਂ ਖੇਤ ਦਾ, ਪਾਣੀ ਜੀਰ ਜਾਂਦਾ ਛੇਤੀ। ਉਹ ਦੇਖ ਕੇ ਆ ਸਿਰੇ ਵਾਲਾ ਘੱਟ ਆ ਪਾਣੀ ਜਾਂਦਾ ਇੱਧਰਲੇ 'ਚ। ਇੱਕ ਉਹ ਫਿਰ ਖੂੰਜੇ 'ਚ ਵੀ ਨਹੀਂ ਪਾਣੀ ਜਾਣਾ ਉਹਦੇ ਨਾਲ। ਉਹ ਲਾਸਟ ਵਾਲਾ, ਉਹਨੂੰ ਮਾੜਾ ਜਿਹਾ ਇੱਧਰਲੇ 'ਚ ਮਾਰਿਆ ਪੈਰ ਜਿਹਾ, ਐਂ ਚੱਲ ਪਊ ਧੱਕਾ ਜਿਹਾ ਮਾਰ ਕੇ। ਤੇ ਲਾਈਟ ਖਾੜੇ ਜਾਣੀ ਬੁਰਾ ਹਾਲ ਈ ਕਹਿ ਸਕਦੇ ਆ, 2-2.5 ਘੰਟੇ ਦਿੰਦੇ ਆ, ਇੱਥੇ ਤਾਂ ਦੇਈ ਜਾਂਦੇ ਆ, ਜਾਣੀ ਜਿਵੇਂ ਹੁਣ ਆ ਗਈ ਤੇ ਸ਼ਾਮ ਨੂੰ ਜਾਊਗੀ 5-6 ਵਜੇ, 5 ਵਜੇ ਘੱਟੋ ਘੱਟ। ਤੇ ਇੱਥੇ ਤਾਂ ਦਿਹਾੜੀ ਵਾਂਗੂ ਈ ਚੱਲਦੀ ਆ ਪੂਰੀ ਠੋਕ ਕੇ। ਤੇ ਖਾੜੇ ਜਨਰੇਟਰ ਚੱਲਦਾ ਆਪਣਾ ਮੂੰਗੀ ਨੂੰ, ਤੇ ਉੱਥੇ ਜਾਣੀ ਮੁੱਲ ਦਾ ਈ ਕੰਮ ਹੋਇਆ ਸਾਰਾ ਇਸ ਵਾਰ। ਤੇ ਇੱਕ ਥੋੜ੍ਹਾ ਜਿਹਾ ਗੇਟ ਵੀ ਜ਼ਿਆਦੇ ਆ ਆਪਣਾ ਉੱਥੇ। ਤੇ ਬਾਕੀ ਹਵਾ ਚੱਲਦੀ ਆ ਅੱਜ ਪੂਰੀ। ਕੱਲ੍ਹ ਜਾਣੀ ਗਰਮੀ ਨੇ ਵੱਟ ਕੱਢ ਤੇ ਪੂਰੇ, ਤੇ ਅੱਜ ਮੌਸਮ ਠੰਡਾ ਹਜੇ ਸਵੇਰ ਕਰਕੇ ਜਾਣੀ, ਨਹੀਂ ਐਸ ਕੇ ਵੇਲੇ ਵੀ ਗੇੜਾ ਚਾੜ੍ਹ ਦਿੰਦਾ ਹੁੰਦਾ ਤੇ ਸਾਰਾ ਦਿਨ ਬੜਾ ਔਖਾ ਲੰਘਦਾ, ਪਰ ਅੱਜ ਸ਼ੁਰੂਆਤ ਵਧੀਆ ਹਜੇ, ਮੌਸਮ ਠੰਡਾ, ਜਾਣੀ ਹਵਾ ਠੰਡੀ ਲੱਗਦੀ ਆ। ਪਿਛਲੇ ਸਾਲ ਇਹੀ ਮੱਕੀ ਨੂੰ ਪ੍ਰੋਬਲਮ ਆਈ ਸੀ ਆਪਣੇ DAP ਦੀ, ਤੇ ਉਹ ਪਾਈਪਾਂ ਪਿੱਛੋਂ ਬੀਜ ਦਾ ਆਇਆ ਸੀ, ਪੋਰ ਵਾਲੀਆਂ ਪਾਈਪਾਂ ਲਾਹ ਕੇ ਵਿਚਾਲੇ ਕੀਤੀਆਂ ਸੀਗੀਆਂ, ਮੈਂ ਵੀ ਨਹੀਂ ਖਿਆਲ ਕੀਤਾ, ਤੇ ਉਹ ਬਾਅਦ ਚ ਪ੍ਰੋਬਲਮ ਆਈ ਸੀ ਜਦੋਂ ਏਡੀ ਏਡੀ ਮੱਕੀ ਹੋ ਗਈ ਸੀ ਆਪਣੀ। ਤੇ ਇਸ ਵਾਰ ਨਾਲ ਪੂਰਿਆ ਹੋਇਆ ਆਪਣਾ ਸਿਆੜ ਚ DAP, ਤੇ ਮੱਕੀ ਦਾ ਰੁਝਾਨ ਦੇਖ ਸਕਦੇ ਆ ਕਿੱਦਾਂ ਵਾ।
ਟੌਪ اے، ایہہ ہیگی X92 اپنی۔ تے نال ای بیڈ چٹے ہون لگ جاندے آ۔ آ گئے ایدھر روڑی کولے فیر، دو کو گیڑے رہ گئے سی کل، تے اوہ لگیا بھرن۔ گانہہ کر کے پٹھ جیہی ایدھر نوں کر دے ڈالا۔ چل ایتھوں ای گھما دے بس، ایدھر نوں ڈالا میرے ول ای کر دے، ڈالا ایدھر کر دے۔ تے سکھا کہندا میں بھر کے دیکھنا اے، لیزر کراہ لا کے آیا سیگا۔ تھوڑا جیہا گھما دے تاں ایہنوں بھورا کو ہور۔ نہیں نہیں، تھلے لا۔ ریس تاں دے اوہدی، ریس تاں دیندا نہیں۔ 1400 ਚੱਕਰ ਤੇ ਰੱਖ لے، بہت آ۔ آہ دیکھ، آہ تاں آہ سدھا ہو گیا نا، آہ دیکھ۔ ایہہ توں آئیں تے جدوں گانہہ نوں توری جانا، اودوں آہ دیکھ ایہنوں ایں کری جانا، ایں، فیر تھلے پھسوگا نہیں۔ آہ دیکھ، ایں نال ای ٹریکٹر توری جانا، ایدھر تھلے نوں، ایدھر تانہہ نوں۔ ایں چکو، جدوں چکنی اودوں ایں چک کے کیراں لگ گیا، فیر تانہہ چک، فیر تھلے نوں۔ چل بھر دوبارہ، ایدھر تھلے آؤگا۔ ایتھے آہ جیک نہیں اے سائیڈ والے، اوہ ٹیڈھے ہو جانا۔ چل بھر دوبارہ۔ جدوں اک دو ٹرالیاں بھر لئیے آپاں تے فیر اودوں پتا لگ جاندا۔ چل، سکھ گیا بس۔ اوہ ہور کر دے پرے نوں، ٹرالی ہور کر دے، ڈردا جیہا کاہتوں آ؟ پرے راہ بہت آ۔ کیونکہ ٹرالی جے صحیح لگی ہوؤ نا، فیر اونی چھیتی بھری جاندے نیں، ٹریکٹر باہلا گانہہ پچھے کرنا پیندا۔ گھما دے، گھما دے فل، گھما دے فل۔ آہی ٹرالی آ، اینڈ ای آ۔ بھر گیا کہ نہیں؟ شاباش، ٹھیک آ۔ بھریا نہیں گا او، بھریا نہیں گا۔ چل ہور کر ہجے تھلے، ہور کر تھلے۔ ایں کر دے ہور۔ آہ جیک ٹیپر ہونے چاہیدے آ۔ آہ۔
ہاں، ایں نہیں کرنا ایہنوں، تھوڑا کر لا دے ایں، ایں۔ ضروری ایں جھٹکا۔ آہ دیکھ، جنا کر اکدم کراں گے، اکدم کرو۔ جے آہ تھوڑا نپ لا، تھوڑا کروگا۔ ایہہ تیرے چلاؤن تے آ۔ تھلے لا اوہنوں۔ چل ٹھیک آ۔ جیبھاں نال لاک لائی جانا وا۔ اودھر نوں بھل جاندا، اودھر نوں بھل جاندا اوہ۔ اوہ گانہہ دا کر لا۔ اوہ منہ دا زور زیادہ لگدا تیرا۔ او گانہہ ای دھکی جانا تے ایتھوں دیکھ لے کنا وا۔ بس آہی بھرنا اک، جنا کو بھریا گیا تے کھیت بھر گیا، جانی کم ہو گیا ختم۔ تے دھونے ٹریکٹر نوں، بیٹری تائیں چڑھ گیا گوہا جیہا موہرے۔ آ پئی بنائی جاندا، پئی بنا دے۔ پتا اے تینوں، پتا ہوؤگا۔ اتر کے، اوئے اتر کے دیکھ لیا کر۔
ہور کر دے تھلے نوں۔ خالی ہوئی گھمائی جاندا، خالی۔ اوہ خالی ہوئی، ویڈیو چ دیکھ لئیں، خالی ہوئی آ۔ جیہڑا پئی۔ چل بھر فیر۔ پہلاں اوپرا لگدا وا۔ ہور کر دے تھلے، چل آؤن دے ہن۔ مونہہ دا زیادہ زور لاؤندا وا۔ ہاں، ہن ٹھیک آ، ہن ٹھیک آ، ہن بھریا۔ اتر کے دیکھ لیا کر، نہیں تاں۔ اک ہتھ ای آ، ماڑا جیہا تاں کرنا اے۔ آ اوتھے دھوا دے بس، باہروں تاں صاف ای آ، دھو دے۔ اوہ اودھر چھڈ آؤنی آ کندے کے، گولو کے۔ ٹریکٹر پہنچدا کر دیو بعد چ۔ اوہ دھوا دے، ایہہ تاں میں گھرے دھو دوں گا۔ اوہ تاں باہلا تاں نہیں، پانی جیہا مار دوں گا۔ سپیکر تے اوہنوں کہہ پا لوگا بوری جیہی، لفافے چ۔ یاد کرا دئیں اوہنوں۔ تے اوہ وی دھو کے اودھر چھڈ آنی کندے کے۔ ایہہ ہرجندر دے گھرے کڈھ دیو ایہدے والی، ہرجندر والی۔ اوئے، آہ کاہتوں کردا اے؟ او اوئے آ۔ تے بھردی اے ہمت نال فیر اک۔